ਤਾਂ ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਬੱਸਾਂ ਦੇ ਕਿਰਾਏ ਦੇ ਵਿੱਚ ਤੇਈ ਪੈਸੇ ਦਾ ਵਾਧਾ ਕੀਤਾ ਗਿਆ ਸੀ। ਇਸ ਬਾਬਤ ਬਠਿੰਡਾ ਦੇ ਬੱਸ ਸਟੈਂਡ ਉੱਪਰ ਪੀਆਰਟੀਸੀ ਦੇ ਅਧਿਕਾਰੀਆਂ ਤੋਂ ਇਲਾਵਾ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੀਆਰਟੀਸੀ ਦੇ ਕਿਰਾਏ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਹੁਣ ਜਾ ਕੇ ਵਾਧਾ ਕੀਤਾ ਗਿਆ ਹੈ। ਦੂਜੇ ਪਾਸੇ ਲੋਕਾਂ ਦਾ ਸਪਸ਼ਟ ਤੌਰ ਤੇ ਕਹਿਣਾ ਹੈ ਕਿ ਇਸ ਦੇ ਨਾਲ ਟਰਾਂਸਪੋਰਟਰਾਂ ਨੂੰ ਜ਼ਰੂਰ ਖੁਸ਼ੀ ਹੋਈ ਹੈ, ਪਰ ਇਸ ਦਾ ਅਸਰ ਆਮ ਲੋਕਾਂ ਦੀ ਜੇਬ ਤੇ ਸਿੱਧੇ ਤੌਰ ਤੇ ਪੈ ਰਿਹਾ ਹੈ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਵਿੱਚ ਬਾਹਠ ਪੈਸੇ ਤੇ ਬਾਨਵੇਂ ਪੈਸੇ ਜਿਹੜਾ ਦੋਨਾਂ ਦੇ ਵਿੱਚ ਡੀਜ਼ਲ ਬਾਹਠ ਪੈਸੇ ਤੇ ਪੈਟਰੋਲ ਬਾਨਵੇਂ ਪੈਸੇ ਵਧਾਇਆ ਗਿਆ। ਉਸ ਤੋਂ ਬਾਅਦ ਜਿਹੜਾ ਅਸਰ ਦੇਖਣਾ ਦਿਖਾਈ ਸ਼ੁਰੂ ਹੋ ਗਿਆ ਹੈ, ਕਿਉਂਕਿ ਇਸ ਦੇ ਨਾਲ ਨਾਲ ਹੁਣ ਜਿਹੜਾ ਢੋਆ ਢੋਆਈ ਦੇ ਵੀ ਜਿਹੜੇ ਵਾਹਨ ਨੇ ਉਹਨਾਂ ਨੇ ਵੀ ਰੇਟ ਵਧਾ ਦਿੱਤੇ ਨੇ, ਜਿਸ ਦੇ ਵਿੱਚ ਬੱਸਾਂ ਨੇ। ਅਸੀਂ ਇਸ ਟਾਈਮ ਬਠਿੰਡਾ ਦੇ ਬੱਸ ਸਟੈਂਡ ਤੇ ਖੜੇ ਹੋਏ ਹਾਂ, ਜਿੱਥੇ ਆਪਾਂ ਗੱਲਬਾਤ ਵੀ ਕਰਦੇ ਹਾਂ, ਟਰਾਂਸਪੋਰਟਰਾਂ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਇਸ ਦਾ ਅਸਰ ਕਿੰਨਾ ਕੁ ਦਿਖਾਈ ਦਿੱਤਾ, ਕਿਉਂਕਿ ਤੇਈ ਪੈਸੇ ਪਰ ਕਿਲੋਮੀਟਰ ਜਿਹੜਾ ਰੇਟ ਵਧਿਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਨਾਬ, ਜਿਹੜਾ ਇਹ ਰੇਟ ਵਧਾਇਆ ਗਿਆ ਪੰਜਾਬ ਸਰਕਾਰ ਵੱਲੋਂ, ਪਹਿਲਾਂ ਡੀਜ਼ਲ ਪੈਟਰੋਲ ਦਾ ਰੇਟ ਵਧਿਆ, ਹੁਣ ਬੱਸਾਂ ਦੇ ਕਿਰਾਏ ਵਧ ਗਏ, ਇਹਦੇ ਨਾਲ ਆਮ ਲੋਕਾਂ ਦੇ ਕਿੰਨਾ ਕੁ ਅਸਰ ਪਵੇਗਾ ਤੇ ਔਰ ਕਿੰਨਾ ਕੁ ਰੇਟ ਵਧਿਆ?
ਦੇਖੋ, ਅਸੀਂ ਇੱਕ ਸਰਕਾਰੀ ਅਦਾਰੇ ਦੇ ਨਾਲ ਸੰਬੰਧਿਤ ਹਾਂ। ਅਸੀਂ ਪਹਿਲਾਂ ਵੀ ਜਥੇਬੰਦਕ ਤੌਰ ਤੇ ਸਰਕਾਰ ਨੂੰ ਵਾਰ-ਵਾਰ ਤਿੰਨ ਵਾਰ ਮੇਰਾ ਖਿਆਲ ਵੀ ਜਿਹੜਾ ਡੀਜ਼ਲ ਦੇ ਰੇਟ ਵਧੇ ਆ ਇਹ ਤੋਂ ਪਹਿਲਾਂ, ਤੇ ਤਿੰਨ ਵਾਰੀ ਵਧਣ ਤੋਂ ਬਾਅਦ ਸਰਕਾਰ ਨੇ ਕਿਰਾਏ ਦੇ ਵਿੱਚ ਬਿਲਕੁਲ ਵੀ ਵਾਧਾ ਨਹੀਂ ਕੀਤਾ ਸੀ। ਹੁਣ ਮਾਮੂਲੀ ਵਾਧਾ ਕਰਕੇ ਸਰਕਾਰ ਨੇ, ਜਿਸ ਤਰ੍ਹਾਂ ਬਹੁਤ ਜ਼ਿਆਦਾ ਮਹਿੰਗਾਈ ਹੋਈ ਸੀਗੀ ਪਹਿਲਾਂ ਵੀ, ਸਪੇਅਰ ਪਾਰਟ ਮਹਿੰਗੇ ਹੋ ਗਿਆ, ਬੱਸਾਂ ਦੀ ਚੈਸੀਜ਼ ਮਹਿੰਗੀ ਹੋ ਗਈ ਹੈ, ਦਸ ਲੱਖ ਰੁਪਏ ਦਾ ਫਰਕ ਪੈ ਗਿਆ। ਪਹਿਲਾਂ ਦੀਆਂ ਜਿਹੜੀਆਂ ਦੋ ਹਜ਼ਾਰ ਬਾਰਾਂ ਮਾਡਲ ਬੱਸਾਂ ਨੇ ਜਾਂ ਤੇਰਾਂ ਮਾਡਲ ਬੱਸਾਂ ਨੇ, ਉਹ ਸੋਲਾਂ ਲੱਖ ਰੁਪਏ ਦੀ ਚਾਸੀ ਸੀਗੀ, ਅੱਜ ਸਾਢੇ ਚੌਵੀ ਲੱਖ ਪੱਚੀ ਲੱਖ ਰੁਪਏ ਦੀ ਚਾਸੀ ਪੈ ਗਈ ਹੈ। ਇਸ ਕਰਕੇ ਅਸੀਂ ਬਾਰ-ਬਾਰ ਮੰਗ ਵੀ ਕਰਦੇ ਰਹੇ ਹਾਂ ਜਥੇਬੰਦਕ ਤੌਰ ਦੇ ਉੱਤੇ ਵੀ ਕਿਰਾਏ ਦੇ ਵਿੱਚ ਵਾਧਾ ਕੀਤਾ ਜਾਵੇ। ਇਸ ਕਰਕੇ
ਜਿਹੜਾ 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 ਹੁਣ ਵਾਧਾ ਕੀਤਾ, ਤੇਈ ਪੈਸੇ ਵਾਧਾ ਕਰਤਾ, ਜਿਹੜਾ ਅੱਡਾ ਟੂ ਅੱਡਾ ਜਿਹੜਾ ਪੰਦਰਾਂ ਰੁਪਏ ਕਰਤਾ, ਪਹਿਲਾਂ ਦਸ ਰੁਪਏ ਸੀਗਾ, ਉਹਦੇ ਨਾਲ ਆਮ ਲੋਕਾਂ ਦੇ ਉੱਪਰ ਤਾਂ ਫਿਰ ਵੱਡਾ ਅਸਰ ਦਿਖਾਈ ਦੇਊਗਾ।
ਆਮ ਲੋਕਾਂ ਦੇ ਉੱਤੇ ਇਸ ਗੱਲ ਦਾ ਡਬਲ ਬੋਝ ਪਊਗਾ। ਡਬਲ ਬੋਝ ਇਸ ਕਰਕੇ ਪਊਗਾ, ਜਿਸ ਤਰ੍ਹਾਂ ਟਰਾਂਸਪੋਰਟ ਟਰਾਂਸਪੋਰਟੇਸ਼ਨ ਸਾਰੀ ਮਹਿੰਗੀ ਹੋ ਜਾਣੀ ਹੈ, ਸਬਜ਼ੀਆਂ ਦੇ ਭਾਅ ਵੀ ਤਾਂ ਵੱਧ ਜਾਣੇ ਨੇ, ਟਰੱਕਾਂ ਦੇ ਭਾੜੇ ਵੱਧ ਜਾਣਗੇ, ਰੇਲਾਂ ਦੇ ਭਾੜੇ ਵੱਧ ਜਾਣਗੇ, ਬੱਸਾਂ ਦੇ ਤਾਂ ਵਧੇ ਆ। ਚਲੋ ਆਮ ਪੈਸੰਜਰ ਹੈ ਜਿਹੜਾ, ਉਹਨੇ ਤਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਨੇ ਕੰਮ ਵਾਸਤੇ ਆਪਦੇ ਨੌਕਰੀ ਕਰਨ ਵਾਸਤੇ ਆਉਣਾ, ਉਹਨਾਂ ਦੇ ਤਾਂ ਬੋਝ ਪਏਗਾ ਹੀ ਪਏਗਾ।
ਜਿਵੇਂ ਲੇਡੀਜ਼ ਨੇ, ਲੇਡੀਜ਼ ਜ਼ਿਆਦਾਤਰ ਪੀਆਰਟੀਸੀ ਦੇ ਉੱਤੇ ਜਿਹੜੀਆਂ ਸਫ਼ਰ ਕਰਦੀਆਂ ਕਿਉਂਕਿ ਫ੍ਰੀ ਆ ਕਿਰਾਇਆ, ਤੁਹਾਨੂੰ ਇਸ ਦੇ ਨਾਲ ਹੋਰ ਬੋਝ ਨਹੀਂ ਪਊਗਾ? ਕਿਉਂਕਿ ਪ੍ਰਾਈਵੇਟ ਬੱਸਾਂ ਤੇ ਜੇ ਜਿਹੜੀਆਂ ਲੇਡੀਜ਼ ਜਾਂਦੀਆਂ ਸੀਗੀਆਂ ਉਹ ਹੁਣ ਫਿਰ ਸਰਕਾਰੀ ਬੱਸਾਂ 'ਚ ਆਏਗੀਆਂ।
ਬਿਲਕੁਲ ਜੀ ਬਿਲਕੁਲ। ਇਸ ਕਰਕੇ ਅਸੀਂ ਜਦੋਂ ਲੇਡੀਜ਼ ਪਹਿਲਾਂ ਵੀ ਮਤਲਬ ਸਰਕਾਰ ਨੇ ਇੱਕ ਮਤਲਬ ਇਹਨਾਂ ਨੂੰ ਛੂਟ ਦਿੱਤੀ ਹੋਈ ਹੈ, ਪਹਿਲਾਂ ਵੀ ਸਰਕਾਰੀ ਅਦਾਰੇ ਦੇ ਉੱਤੇ ਮਤਲਬ ਬਹੁਤ ਵੱਡਾ ਬੋਝ ਹੈ ਇਸ ਗੱਲ ਦਾ ਸਰ, ਕਿਉਂਕਿ ਬੱਸਾਂ ਘੱਟ ਨੇ, ਬੱਸਾਂ ਘੱਟ ਹੋਣ ਕਰਕੇ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਅਸੀਂ ਵਾਰ-ਵਾਰ ਮੰਗ ਕਰਦੇ ਹਾਂ, ਸਰਕਾਰ ਤੋਂ ਪਹਿਲਾਂ ਵੀ ਮੰਗ ਕੀਤੀ ਹੈ ਵੀ ਪਹਿਲਾਂ ਅਦਾਰਿਆਂ ਦੇ ਵਿੱਚੋਂ ਇਹਦੀ ਪੜਚੋਲ ਕਰਕੇ ਬੱਸਾਂ ਦੀ ਘਾਟ ਨੂੰ ਪੂਰਾ ਕੀਤਾ ਜਾਵੇ, ਪਹਿਲਾਂ ਸੁਣਿਆ ਜਾਵੇ, ਸੁਣਨ ਤੋਂ ਬਾਅਦ ਜਿੰਨੀ ਘਾਟ ਬਣਦੀ ਬੱਸਾਂ ਪੂਰੀਆਂ ਕਰਕੇ ਜੇ ਤੁਸੀਂ ਲੋਕਾਂ ਨੂੰ ਸਹੂਲਤ ਦੇਣੀ ਹੈ ਤਾਂ ਜੰਗੀ ਪੱਧਰ ਤੇ ਦਿੱਤੀ ਜਾਵੇ। ਅਸੀਂ ਸਹੂਲਤ ਤੋਂ ਅਸੀਂ ਇਨਕਾਰ ਨਹੀਂ ਕਰਦੇ, ਲੇਕਿਨ ਅਸੀਂ ਇਹ ਕਹਿੰਦੇ ਹਾਂ ਵੀ ਬੱਸਾਂ ਦੀ ਘਾਟ ਵੀ ਪੂਰੀ ਕੀਤੀ ਜਾਵੇ, ਨਾਲ ਨਾਲ ਲੋਕਾਂ ਦੀ ਖਿਆਲ ਰੱਖਿਆ ਜਾਵੇ।
ਹੁਣ ਇੱਕ ਰੁਪਿਆ ਪੰਤਾਲੀ ਪੈਸੇ ਤੋਂ ਲੈ ਕੇ ਦੋ ਰੁਪਏ ਨੱਬੇ ਪੈਸੇ ਤੱਕ ਜਿਹੜਾ ਪਰ ਕਿਲੋਮੀਟਰ ਦਾ ਕਿਰਾਇਆ ਹੋ ਗਿਆ ਬੱਸਾਂ ਦਾ, ਔਰ ਇਹਦਾ ਅਸਰ ਜਿਹੜਾ ਬਹੁਤ ਵੱਡਾ ਹਜੇ ਸ਼ੁਰੂ ਹੋਇਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਦਿਖਾਈ ਦੇਊਗਾ। ਕੈਮਰਾਮੈਨ ਕਰਨਵੀਰ ਧਾਲੀਵਾਲ ਦੇ ਨਾਲ ਕੁਲਵੀਰ ਵੀਰਾ, ਜੀ ਮੀਡੀਆ।